ਜੀ, ਕੀ ਕਹਿਣਾ ਤੁਹਾਡਾ? ਅੱਜ ਗ੍ਰਾਂਟ ਇਸ਼ੂਜ਼ ਕੀਤੀ ਗਈ ਹੈ ਤੁਹਾਡੇ ਵੱਲੋਂ।
ਅੱਜ ਮੈਂ ਸਮਝਦਾ ਕਿ ਬੜਾ ਖੁਸ਼ੀ ਦਾ ਪਲ ਆ। ਅੱਜ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੇ ਤਹਿਤ ਇੱਕ ਸੌ ਚੌਂਤੀ ਪਰਿਵਾਰਾਂ ਨੂੰ ਜਿਹੜੇ ਉਹ ਸੈਂਕਸ਼ਨ ਲੈਟਰ ਦਿੱਤੇ ਗਏ ਆ। ਸੋ ਅੱਜ ਉਹਨਾਂ ਦੇ ਖਾਤਿਆਂ ਦੇ ਵਿੱਚ ਤੀਹ ਹਜ਼ਾਰ ਰੁਪਈਆ ਮਤਲਬ ਜਿਹੜਾ ਉਹ ਪੈ ਗਿਆ ਆ। ਸੋ ਇਸ ਤੋਂ ਬਾਅਦ ਇਹਨਾਂ ਨੇ ਨੀਹਾਂ ਪੁੱਟ ਕੇ ਕੰਮ ਸ਼ੁਰੂ ਕਰਨਾ ਤੇ ਇਸ ਤੋਂ ਬਾਅਦ ਇਹਨਾਂ ਨੂੰ ਬਹੱਤਰ ਹਜ਼ਾਰ ਰੁਪਏ ਦੀ ਇੱਕ ਦੂਜੀ ਕਿਸ਼ਤ ਜਿਹੜੀ ਆ ਉਹ ਸ਼ਾਰਟ ਟਾਈਮ ਦੇ ਅੰਦਰ ਉਹ ਵੀ ਨਾਲ ਨਾਲ ਪੈ ਜਾਣੀ, ਜਿਉਂ ਜਿਉਂ ਕੰਮ ਇਹਨਾਂ ਦਾ ਹੁੰਦੇ ਜਾਣਾ। ਸੋ ਲਾਸਟ ਕਿਸ਼ਤ ਜਿਹੜੀ ਇਹਨਾਂ ਨੂੰ ਅਠਾਰਾਂ ਹਜ਼ਾਰ ਰੁਪਏ ਦੀ, ਸੋ ਕੁੱਲ ਇੱਕ ਲੱਖ ਵੀਹ ਹਜ਼ਾਰ ਰੁਪਈਆ ਇਹਨਾਂ ਪਰਿਵਾਰਾਂ ਨੂੰ ਮਿਲਣਾ। ਸੋ ਇਹਦੇ ਨਾਲ ਦੀ ਨਾਲ ਇਹਨਾਂ ਨੇ ਆਪਣੇ ਮਕਾਨ ਬਣਾਉਣ ਦੇ ਲਈ ਆਪਣੇ ਜੀ ਆਪ ਹੀ ਕੰਮ ਕਰਨਗੇ ਤੇ ਉਹਦੇ ਵਿੱਚ ਮਨਰੇਗਾ ਦੇ ਤਹਿਤ ਇਹਨਾਂ ਨੂੰ ਲਗਭਗ ਸਤਾਈ ਹਜ਼ਾਰ ਰੁਪਈਆ ਉਹ ਵੀ ਐਕਸਟਰਾ ਮਿਲਣਾ। ਸੋ ਕੁੱਲ ਮਿਲਾ ਕੇ ਡੇਢ ਲੱਖ ਰੁਪਏ ਦੇ ਕਰੀਬ ਜਿਹੜਾ ਆ ਉਹ ਇਹਨਾਂ ਨੂੰ ਪੈਸੇ ਮਿਲਣੇ ਆ। ਸੋ ਮੇਰੀਆਂ ਸ਼ੁਭ ਕਾਮਨਾਵਾਂ, ਔਰ ਮੈਂ ਕਹਿ ਸਕਦਾ ਕਿ ਦੁੱਖ ਵੀ ਲੱਗਦਾ, ਸਿਆਸੀ ਨਿਜ਼ਾਮ ਨੇ ਵੋਟਾਂ ਜ਼ਰੂਰ ਲਈਆਂ ਆ, ਪਰ ਬਹੱਤਰ ਚੁਹੱਤਰ ਪਝੱਤਰ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਵੀ ਲੋਕਾਂ ਨੂੰ ਜਿਹੜਾ ਬੁਨਿਆਦੀ ਸਹੂਲਤਾਂ ਮੈਂ ਕਹਿ ਸਕਦਾ ਵੀ ਨਹੀਂ ਉਹ ਮਿਲ ਰਹੀਆਂ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਆ ਕਿ ਹੁਣ ਕਾਫੀ ਦੇਰ ਆ, ਔਰ ਬਹੁਤ ਸਾਰੇ ਲੋਕ ਅਜੇ ਵੀ ਜਿਨ੍ਹਾਂ ਦੇ ਘਰ ਕੱਚੇ ਆ, ਪਰ ਪਿੰਡਾਂ ਦੇ ਅੰਦਰ ਕਈ ਵਾਰੀ ਧੜੇਬੰਦੀ ਕਰਕੇ, ਵਿਤਕਰਾ ਕਰਕੇ ਉਹਨਾਂ ਪਰਿਵਾਰਾਂ ਨੂੰ ਹਾਸ਼ੀਏ 'ਤੇ ਰੱਖਿਆ ਜਾਂਦਾ, ਔਨਲਾਈਨ ਨਹੀਂ ਕੀਤਾ ਜਾਂਦਾ। ਸੋ ਅਸੀਂ ਫੈਸਲਾ ਕੀਤਾ ਕਿ ਆਉਣ ਵਾਲੇ ਦਿਨਾਂ 'ਚ ਜਿਹੜੇ ਵੀ ਲੋੜਵੰਦ ਨੇ, ਭਾਵੇਂ ਉਹ ਏ ਬੀ ਸੀ ਕੁਝ ਵੀ ਆ, ਅਸੀਂ ਬਿਨਾਂ ਕਿਸੇ ਪੱਖਪਾਤ ਤੋਂ ਉਹਨਾਂ ਨੂੰ ਵੀ ਔਨਲਾਈਨ ਕਰਾਉਣ ਦੇ ਲਈ ਜਿਹੜੀ ਆ ਉਹ ਪਹਿਲ ਕਦਮੀ ਕਰਾਂਗੇ। ਸੋ ਮੁਬਾਰਕਾਂ ਸਭ ਨੂੰ ਜਿਨ੍ਹਾਂ ਨੂੰ ਇਹ ਅੱਜ ਗ੍ਰਾਂਟ ਦੀ ਪਹਿਲੀ ਕਿਸ਼ਤ ਜਾਰੀ ਹੋਈ ਆ। ਮੈਂ ਉਮੀਦ ਕਰਦਾ ਵੀ ਬਹੁਤ ਜਲਦੀ ਇਹ ਆਪਣੇ ਪਰਿਵਾਰਾਂ ਦੇ ਲਈ ਇੱਕ ਚੰਗੀ ਸੱਥ ਜਿਹੜੀ ਆ ਉਹ ਬਣਾਉਣ 'ਚ ਸਫਲ ਹੋਣਗੇ।